ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਜੀ?
ਊਸ਼ਾ ਰਾਣੀ ਹੈ ਜੀ।
ਅੱਛਾ, ਊਸ਼ਾ ਰਾਣੀ, ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਨੰਗਲ ਸਰਾਲਾ ਪਿੰਡ ਸਾਡਾ ਜੀ।
ਅੱਛਾ ਜੀ, ਤੇ ਕੀ ਸਮੱਸਿਆ ਸੀ ਆਪਾਂ ਨੂੰ?
ਗੋਡਿਆਂ ਦੀ ਸੀ, ਬਹੁਤ ਬਹਿਣ ਉੱਠਣ ਤੰਗੀ ਸੀਗੀ ਜੀ, ਬਹੁਤ ਖੜੇ ਨਹੀਂ ਹੋ ਹੁੰਦਾ ਸੀਗਾ ਜੀ। ਹਾਂਜੀ, ਬੈਠ ਨਹੀਂ ਹੁੰਦਾ ਸੀ, ਉੱਠ ਨਹੀਂ ਹੁੰਦਾ ਸੀਗਾ।
ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਥੇ ਹੁਣ ਕਿੰਨੀ ਵਾਰ ਦਵਾਈ ਲੈਣਾ ਇੱਥੇ?
ਇੱਥੋਂ ਅਸੀਂ ਦੂਈ ਵਾਰੀ ਆਏ ਆ ਜੀ।
ਦੂਜੀ ਵਾਰ ਦਵਾਈ ਲੈਣਾ ਆਏ ਆ?
ਹਾਂਜੀ ਹਾਂਜੀ।
ਤੇ ਪਹਿਲਾਂ ਦਵਾਈ ਕਿਤੋਂ ਖਾਧੀ ਸੀ ਪਹਿਲਾਂ?
ਪਹਿਲਾਂ ਅਸੀਂ ਆਦਮਪੁਰੋਂ ਵੀ ਖਾਧੀ, ਫਗਵਾੜਿਓਂ ਜੀ ਖਾਧੀ, ਭੋਗਪੁਰੋਂ ਖਾਧੀ, ਕਈ ਪਾਸੇ ਖਾਧੀ, ਕੋਈ ਫਰਕ ਨਹੀਂ ਪਿਆ।
ਉੱਥੋਂ ਆਰਾਮ ਨਹੀਂ ਆਇਆ?
ਹਾਂਜੀ ਹਾਂਜੀ।
ਇੱਥੇ ਹੁਣ ਕਿੰਨੀ ਵਾਰ ਦਵਾਈ ਲੈਣਾ ਇੱਥੇ?
ਇੱਥੇ ਦੂਈ ਵਾਰੀ ਲੈਣ ਆਏ ਆ। ਬਹੁਤ ਗੁਰੂ ਮਾਲਕ ਦੀ ਕਿਰਪਾ ਜੀ, ਗੁਰੂ ਨਾਨਕ ਦੇਵ ਜੀ ਦੀ ਸੇਵਾ ਹੀ ਚੱਲਦੀ ਹੈ ਜੀ ਇੱਥੇ ਤਾਂ। ਬਹੁਤ ਵਧੀਆ ਜੀ, ਡਾਕਟਰ ਬਹੁਤ ਵਧੀਆ ਆ ਜੀ, ਸਾਰਾ ਸਟਾਫ ਬਹੁਤ ਵਧੀਆ ਹੈ।
ਅੱਛਾ, ਤੁਹਾਨੂੰ ਹੁਣ ਕਿੰਨਾ ਆਰਾਮ ਲੱਗਦਾ? 100 ਚ ਕਿੰਨੇ ਪਰਸੈਂਟ ਆਰਾਮ ਲੱਗਦਾ 100 'ਚ?
ਮਤਲਬ ਜੀ ਮੈਨੂੰ ਤਾਂ 20% ਹੀ ਲੱਗਦਾ ਜੀ।
ਅੱਜ 20% ਆਰਾਮ ਹੈਗਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸੰਗਤਾਂ ਕੋਈ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਤੁਸੀਂ ਹੁੰਮ ਹੁਮਾ ਕੇ ਆਓ ਆਪਣੇ ਜੀ, ਇੱਥੇ ਸੇਵਾ ਚੱਲਦੀ ਆ ਗੁਰੂ ਕਾ, ਇਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਆ ਜੀ, ਇੱਥੇ ਸਾਰਾ ਕੁਛ ਆ ਜੀ, ਸਭ ਸੇਵਾ ਚੱਲਦੀ ਆ ਇੱਥੇ, ਸੇਵਾ ਤੋਂ ਵੱਧ ਕੇ ਹੀ ਚੱਲਦਾ ਜੀ ਕੰਮ।
ਚਲੋ ਠੀਕ ਹੈ, ਧੰਨਵਾਦ ਜੀ।
ਹਾਂਜੀ, ਸ਼ੁਕਰ।